ਅੱਜ ਦੇਖੋ ਸਾਡੇ ਜ਼ਿਲ੍ਹੇ ਦੀ ਦਿਵਸਪੁਰ ਜ਼ਿਲ੍ਹੇ ਜਿੱਥੇ ਬੰਦੀ ਨੇ ਇਹ ਖਾਸਰਾ ਕੀਤਾ ਸੀ ਅੱਜ ਜੋਸ਼ ਰੌਮਣੀ ਕਾਲੀ ਦਲ ਵਿੱਚ ਉਹ ਜੀ ਬੰਦਿਆਂ ਨੇ ਆਵਾਜ਼ ਖੜਾ ਕੀਤਾ ਇਹਨੂੰ ਮੁੱਖ ਰੱਖ ਕੇ ਇੱਕ ਪ੍ਰਸਰਣ ਲੋਕਾਂ ਨੂੰ ਇਹ ਦੱਸਿਆ ਜਾਏ ਵੀ ਕੀ ਕੁਝ ਹੋ ਰਿਹਾ ਤੇ ਕਿਸ ਤਰ੍ਹਾਂ ਇਹ ਗੱਲ ਚੱਲੀ ਆ ਮੇਰੇ ਨਾਲ ਸਾਡੇ ਪੀਸ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਕਰਪਾਲ ਸਿੰਘ ਗੁਨੀਆ ਵਿਧਾਇਕ ਅਤੇ ਸ਼ਾਰੀ ਪ੍ਰਧਾਨ ਵੀ ਇਹ ਮਾਜੰਦੀ ਬਿਠੇ ਨੇ ਤੇ ਹੋਰ ਸਾਡੇ ਸਰਕਲਾਂ ਦੇ ਪ੍ਰਧਾਨ ਨੇ ਸਾਬਕਾ ਚੇਅਰਮੈਨ ਨੇ ਵੱਖ-ਵੱਖ ਮੀਆਂ ਨੇ ਪ੍ਰਧਾਨ ਨੇ ਉਹ ਸਾਰਿਆਂ ਨੇ ਖਾਸਲਾ ਕੀਤਾ ਕਿ ਪ੍ਰੈਸ ਕਾਨਫਰੰਸ ਕਰਕੇ ਇੱਕ ਕਲੀਅਰ ਗੱਲ ਕਰਨੀ ਚਾਹੀਦੀ ਹੈ ਕਿ ਕੌਣ ਲੋਕ ਨੇ ਜਿਹੜੇ ਸਰਕਾਰ ਬਾਦਲ ਕੋੋਂ ਅਸਤੀਫਾ ਮੰਗ ਰਹੇ ਨੇ ਪਹਿਲੀ ਗੱਲ ਤੇ ਇਹ ਹੈ ਕਿ ਵੇਖੋ ਕਿ ਜਿੰਨੇ ਬੰਦੇ ਵੀ ਜਾ ਕੇ ਵੱਖ-ਵੱਖ ਮੀਟਿੰਗਾਂ 'ਚ ਇਹ ਗੱਲ ਕਹਿ ਰਹੇ ਨੇ ਕਿ ਅਸਤੀਫਾ ਦੇਣਾ ਚਾਹੀਦਾ ਕੇ ਪਾਰਟੀ ਨਹੀਂ ਹੈ ਪ੍ਰਧਾਨ ਸਾਹਿਬ ਦੇ ਕਰਕੇ ਇਹ ਚੋਣਾ ਹਰੀ ਹੈ ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਚੋਣਾਂ ਜਿੱਤਦੇ ਰਹੇ ਆ ਲਗਾਤਾਰ ਦੋ ਵਾਰੀ ਸਰਕਾਰ ਵੀ ਬਣਾਈ ਇਸ ਦਾ ਅਸੀਂ ਬੀ.ਐਸ.ਜੀ. ਬਾਦਲ ਨੇ ਬਾਕੀ ਜਿੰਨੀਆਂ ਚੋਣਾਂ ਕਾਰਪੋਰੇਸ਼ਨ ਦੀਆਂ ਮਿਸੁਕਮਤੀ ਦੀਆਂ ਪੰਚਾਇਤ ਦੀਆਂ ਜ਼ਿਲ੍ਹਾ ਪਿਛੇ ਦੀਆਂ ਸੰਤੀਆਂ ਸਾਰੀਆਂ ਜਿੱਤੇ ਰਹੇ ਤੇ ਜੇ ਕੋਈ ਹਾਲਾਤ ਬਣੇ ਨੇ ਇਹ ਮੌਕਾ ਇਹ ਹੈ ਕਿ ਇਕੱਠੇ ਹੋ ਕੇ ਪਾਰਟੀ ਨੂੰ ਤਗੜੇ ਕਰਨਾ ਚਾਹੀਦਾ ਮੈਂ ਕਿ ਆਪਣੇ ਲੀਡਰ ਦੇ ਕਿਸੇ ਪਾਰਟੀ ਦੇ ਕਹਨ ਤੇ ਕਿਸੇ ਏਜੰਸੀ ਦੇ ਕਹਨ ਤੇ ਉਹਨੂੰ ਕਮਜ਼ੋਰ ਕਰਨਾ ਚਾਹੀਦਾ ਸੋ ਇਸ ਕਰਕੇ ਅਸੀਂ ਫੈਸਲਾ ਕੀਤਾ ਹੈ ਇਹ ਗੱਲ ਨੂੰ ਕੰਡਮ ਕਰਨੇ ਆ ਅਸੀਂ ਸਾਰੇ ਜਿਹੜੇ ਇਹ ਆਪਣੇ ਪਹਿਲਾਂ ਵੀ ਮੀਟਿੰਗਾਂ ਉੱਥੇ ਹੋਈਆਂ ਨੇ ਕੋਰ ਕਮੇਟੀ ਦੀ ਮੀਟਿੰਗ ਹੋਈ ਆ ਹਲਕਾ ਚਾਰਜਾਂ ਦੀ ਹੋਈ ਆ ਵਰਕਿੰਗ ਕਮੇਟੀ ਦੀ ਹੋਈ ਆ ਤੇ ਉਹਦੇ ਵਿੱਚ ਵੀ ਸਾਰਿਆਂ ਨੇ ਕਿਹਾ ਕਿ ਹਾਂ ਇਸ ਦਸਬੀਸ਼ੀ ਬੰਦ ਦੇ ਨਾਲ ਮੈਂ ਸਾਰੀਆਂ ਮੀਟਿੰਗਾਂ ਅਟੈਂਡ ਕੀਤੀਆਂ ਨੇ ਤੇ ਇੱਥੇ ਫਿਰ ਮੈਂ ਲੋੜ ਸਮਝਦਾ ਸੀ ਕਿ ਆਪਣੇ ਜ਼ਿਲ੍ਹੇ ਵਿੱਚ ਵੀ ਇਹ ਗੱਲ ਕੀਤੀ ਜਾਏ ਤੇ ਇਸ ਕਰਕੇ ਇਹਨਾਂ ਲੋਕਾਂ ਨੂੰ ਚਾਹੀਦਾ ਹੈ ਕਿ ਜੇ ਕੋਈ ਸੰਕਟ ਆ ਪਾਰਟੀ ਦੇ ਸਮੇਂ ਆਇਆ ਕਿ ਲਗਾਤਾਰ ਜਿਹੜੋ ਕਿਸੇ ਪਾਰਟੀ ਦਾ ਰਾਜ ਭਾਕ ਰਹਿਦਾ ਤੇ ਮਾੜੀ-ਮੁੱਟੀ ਲੀਡਰ ਤੇ ਵੀ ਗੱਲ ਹੁੰਦੀ ਆ ਤੇ ਪਾਰਟੀ ਦੇ ਵਰਕਰਾਂ ਤੇ ਹੁੰਦੀ ਆ ਤੇ ਇਕੱਠੇ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ ਕਿ ਨਾ ਕਿ ਇਹੋ ਜਿਹੇ ਗਲਣੇ ਕਰਨੀਆਂ ਚਾਹੀਦੀਆਂ ਨੇ ਲੱਗਦਾ ਜਿਹੜੇ ਲੋਕ ਵਿਰੋਧ ਕਰਦੇ ਨੇ ਇਹ ਜਿਹੜੇ ਨੇ ਆਪਣੇ ਪਰਸਨਲ ਲੈ ਲੈ ਕੇ ਧੜੇ ਬਧੂ ਲੈ ਕੇ ਤੇ ਪਾਰਟੀ ਨੂੰ ਨੁਸਾਨ ਕਰਦੇ ਨੇ ਕੋਈ ਗੱਲ ਤੇ ਜਦੋਂ ਵੀ ਕੋਈ ਕਿਸੇ ਦੇ ਬਰੂਹ ਦੇ ਗੱਲ ਕਰ ਰਹੇ ਨੇ ਅੰਦਰ ਗੱਲ ਹੋਰ ਹੁੰਦੀ ਆ ਤੇ ਬਾਹਰ ਕੋਈ ਗੱਲ ਹੋਰ ਹੁੰਦੀ ਆ ਇਹਨਾਂ ਦੇ ਵਿੱਚੋਂ ਕਈ ਬੰਦੇ ਵਜੀਰ ਰਹੇ ਨੇ ਬਾਦਲ ਸਾਹਿਬ ਦੇ ਵੇਲੇ ਕਈ ਮੈਂਬਰ ਪਾਰਲੀਮੈਂਟ ਰਹੇ ਨੇ ਤੇ ਹੁਣ ਜਦੋਂ ਪਤਾ ਲੱਗਾ ਕਿ ਇਹ ਥੋੜੀ ਜਿਹੀ ਗੱਲ ਜਿਹੜੀ ਐ ਇਧਰ-ਉਧਰ ਹੋਈ ਆ ਤੇ ਹੁਣ ਇਹ ਖਿਲਾਫ ਜਿਹੜੀ ਆ ਆਪਣੇ ਹਿੱਤਾਂ ਨੂੰ ਮੁੱਖ ਰੱਖ ਕੇ ਇੱਥੇ ਗੱਲ ਇਹ ਵੀ ਚੱਲਦੀ ਆ ਕਿ ਕਈਆਂ ਕਈਆਂ ਬੰਦਿਆਂ ਨੂੰ ਦੋਹਾਂ-ਦੋਨੋਂ ਟਿਕਟਾਂ ਦੇ ਕੇ ਬਾਦਲ ਸਾਹਿਬਾਂ ਨੇ ਵਾਧਿਆ ਤੇ ਉਹ ਵੀ ਅਜੇ ਖਿਲਾਫ ਬੋਲਦੇ ਨੇ ਕਈਆਂ ਨੂੰ ਪਹਿਲਾਂ ਸ਼ਰੂਮਨੀ ਕਮੇਟੀ ਦੇ ਪ੍ਰਧਾਨ ਬਣਾ ਖੜਿਆ ਤੇ ਜੇ ਉਹ ਉਥੇ ਧਾਮੀ ਸਾਹਿਬ ਬਣ ਬਣ ਕੇ ਤੇ ਵਿੱਚੋਂ ਅੰਦਰ ਗੱਲਿਆ ਵੀ ਇਹ ਸ਼ਰੂਮਨੀ ਗੋਦਰ ਆਪਣੀ ਮਿਲ ਪ੍ਰਧਾਨ ਨਹੀਂ ਬਣਾਇਆ ਉਹ ਖਲਾਫ ਟੁੱਟ ਪਈ ਇਤਨੀ ਕਈ ਗੱਲਾਂ ਅੰਦਰ ਹੋਵੇ ਬਾਹਰ ਜੋ ਮਰਜੀ ਕਹੀ ਜਾਏ ਗੱਲਾਂ ਅਸੀਂ ਸੱਚੀ ਲੀਡਰਸ਼ਿਪ ਨਾਲ ਆ ਬਾਲੋ ਆ ਦੇਖੋ ਤੁਸੀਂ ਪਹਿਲਾਂ ਵੀ ਹਲਕਾਂ ਚਾਲ ਸਾਰੇ ਵੇਖ ਲਈ ਸਾਰੇ ਜਥੇ ਬੰਨੀਆਂ ਵੇਖ ਲੀਆਂ ਨੇ ਬਟਾਲਾ ਪੁਲਿਸ ਜ਼ਿਲ੍ਹੇ ਦੀ ਜਥੇ ਬੰਦੀ ਵੀ ਨਾਲ ਆ ਤੇ ਗੁਰਦਾਸਪੁਰ ਪੁਲਿਸ ਜ਼ਿਲ੍ਹੇ ਦੀ ਜਥੇ ਬੰਦੀ ਵੀ ਨਾਲ ਆ ਤੇ ਸਾਰੇ ਹਲਕਾਂ ਚਾਲ ਜਨਾਲ ਨੇ ਸਮੁੱਚੇ ਕੱਲੇ ਗਵਾਸਪੁਰ ਦੀ ਗੱਲ ਨਹੀਂ ਤੇ ਪੰਜਾਬ ਚਾਤੀ ਮਾਰ ਲੋ ਸਵਾਏ ਪੰਜ ਛੇ ਬੰਦਿਆਂ ਤੋਂ ਸਾਰੇ ਬਾਦੋ ਸਾਹ ਦੇ ਨਾਲ ਨੇ ਤੋਂ ਪਾਰਟੀ ਦੀ ਕੰਮ ਕਰਨਾ ਚਾਹੀਦਾ ਸਾਰਨ ਮੇਰੀ ਦੇਖ ਹੋ ਰਿਹਾ ਹੈ ਸੁਖਬੀਰ ਸਿੰਘ ਬਾਦਲ ਦਾ ਧਿਆਨ ਆਇਆ ਸੀ ਕਿ ਜਿਹੜੇ ਪਰਦੇ ਬੋਲਦੇ ਆ ਇਹ ਭਾਜਪਾ ਦੀ ਕਦਰ ਦੇ ਉੱਪਰ ਬੋਲਦੇ ਆ ਅੰਦਰ ਖਾਤਿਰ ਭਾਜਪਾ ਇਹਨਾਂ ਦੇ ਪਿੱਛੇ ਆ ਦੇਖੋ ਮੈਨੂੰ ਗੱਲ ਤੇ ਕੋਈ ਨਾ ਕੋ ਹੈ ਆ ਜਿਹੜੀ ਇਹ ਗੱਲ ਕਰ ਰਹੇ ਨੇ ਜਿਉਂ ਨੇ ਕਿਹਾ ਆ ਪ੍ਰਧਾਨ ਜੀ ਇਹ ਤਾਂ ਬਿਲਕੁਲ ਗੱਲ ਠੀਕ ਹੈ ਹੀ ਆ ਕਾ ਹੀ ਕਰਦੇ ਇਹਦੇ ਕੱਲਾ ਬੰਦਾ ਤੇ ਜਿਹੜਾ ਸਮਝਦਾ ਹੀ ਮੈਂ ਕੀ ਕਰ ਲਾਂਗਾ ਜਿਹੜੇ ਵਿਰੋਧ ਕਰ ਰਹੇ ਨੇ ਲੱਗਦਾ ਨਹੀਂ ਵੀ ਪੌਲ ਸਭੀ ਪਾਰਟੀ ਨੂੰ ਰਿਡੈਕਸ਼ਨ ਜਿਹੜਾ ਨਾਲ ਤੁਹਾਨੂੰ ਲੈਣਾ ਚਾਹੀਦਾਗਾ ਪਾਰਟੀ ਵਾਲੇ ਐਕਸ਼ਨ ਲੈਣਗੇ ਪਰ ਪਹਿਲਾਂ ਇਹ ਯਤਨ ਹੁੰਦਾ ਹੈ ਕਿ ਚਰੋ ਕਿਸੇ ਨਾ ਕਿਸੇ ਤਰੀਕੇ ਨਾਲ ਸਾਰਿਆਂ ਨੂੰ ਇਕੱਠਿਆ ਰੱਖਿਆ ਜਾਏ ਤੇ ਇਹ ਲਗਾਤਾਰ ਇਸ ਹੀ ਗੱਲ ਕਰਾਂਗੇ ਤੇ ਫਿਰ ਜਰੂਰ ਪ੍ਰਧਾਨ ਜੀ ਇਹਨਾਂ ਦੇ ਖਿਲਾਫ ਐਕਸ਼ਨ ਲੈਣਗੇ ਭੂਰਨ ਸਾਹਿਬ ਜਿਹੜੇ ਨੇ ਸਾਡੇ ਦਸਰਣੀ ਕਮੇਟੀ ਦੇ ਚੇਅਰਮੈਨ ਨੇ ਤੇ ਉਹ ਵਿਚਾਰ ਕਰਨਗੇ ਦੋ ਮੈਂਬਰ ਨੇ ਉਹਦੇ ਸਾਡੇ ਗਰੇਵਾਲ ਸਾਹਿਬ ਤੇ ਰਣਕੇ ਸਾਹਿਬ ਇਹ ਜੀਵਿਉਲ ਐਕਸ਼ਨ ਲਿਆ ਜਾਏਗਾ ਪਰ ਹਾਲੇ ਕਾਲੀ ਵਾਲੀ ਗੱਲ ਕੋਈ ਨਹੀਂ ਜਦਨ ਕਰਨਗੇ ਕਿ ਇਹ ਪਾਰਟੀ ਨੂੰ ਕਿੱਥੇ ਰੱਖਿਆ ਜਾਏ ਅੱਜ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਗੁਰਦਾਸਪੁਰ ਦੀ ਸਮੁੱਚੀ ਲੀਡਰਸ਼ਿਪ ਸਾਡੇ ਹਲਕਾਨ ਚਾਰਜ ਸਹਬਾਨ ਸਰਕਲਾਂ ਦੇ ਜਥੇਦਾਰ ਸਹਬਾਨ ਔਰ ਸਾਰੇ ਹੀ ਸਤਿਕਾਰਯੋਗ ਜਿਹੜੇ ਸਾਡੇ ਸੀਨੀਅਰ ਲੀਡਰਸ਼ਿਪ ਆ ਯੂਥ ਦੇ ਪ੍ਰਧਾਨ ਸਹਬਾਨ ਸ਼ਹਿਰੀ ਵੀ ਤੇ ਦਿਹਾਤੀ ਵੀ ਔਰ ਸਾਰੇ ਤੁਸੀਂ ਫੋਟੋ ਚ ਵੇਖ ਰਹੇ ਹੋ ਬਹੁਤ ਸਤਿਕਾਰਯੋਗ ਸੀਨੀਅਰ ਸ਼੍ਰੀਚੀਤਾ ਇੱਥੇ ਆਈਆਂ ਅੱਜ ਜਿਹੜੀ ਮੀਟਿੰਗ ਦਾ ਸਾਡਾ ਮੁੱਖ ਮਕਸਦ ਆ ਕਿ ਜੋ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਦੋ ਤਿੰਨ ਬੰਦੇ ਮਾੜਾ ਮੋਟਾ ਪਿੰਦੂ ਪਰੰਤੂ ਕਰ ਰਹੇ ਆ ਉਹਦੇ ਜਵਾਬ ਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਆ ਕਿ ਜਿਹੜੀ ਸਮੁੱਚੀ ਜ਼ਿਲ੍ਹਾ ਗੁਰਦਾਸਪੁਰ ਦੀ ਜਥੇਬੰਦੀ ਆ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਜਿੱਦਾਂ ਪਹਿਲਾਂ ਕੰਮ ਕਰਦੀ ਰਹੀ ਆ ਓਦਾਂ ਹੀ ਜਿਹੜਾ ਉਹਨਾਂ ਦੀ ਅਗਵਾਈ ਦੇ ਬੇਟੀ ਪਾਰਟੀ ਪ੍ਰਧਾਨ ਸਾਹਿਬ ਦੀ ਅੱਗੇ ਵੀ ਇਹ ਕੰਮ ਕਰੇਗੀ ਔਰ ਜ਼ਿਲ੍ਹਾ ਜਥੇਬੰਦੀ ਨੂੰ ਹੋਰ ਤਗੜਾ ਕਰਨ ਵਾਸਤੇ ਸਰਕਲ ਪ੍ਰਧਾਨ ਸਾਹਿਬਾਨ ਤੇ ਸਾਰੇ ਅਲ ਕਾਜ ਸਾਹਿਬ ਇੰਚਾਰਜ ਸਾਹਿਬਾਨ ਜਿਹੜੇ ਆ ਉਹ ਪੂਰ ਯਤਨ ਕਰਨਗੇ ਅੱਜ ਕਿਹਨੇ ਕੱਲ੍ਹ ਦੋ ਜਗ੍ਹਾ ਮੀਟਿੰਗ ਕਰਨੀ ਪੈਣੀ ਕੋਈ ਦੋ ਜਗ੍ਹਾ ਮੀਟਿੰਗ ਨਹੀਂ ਆ ਪਾਂਝਲ ਕਿਆਂ ਦੇ ਇੰਚਾਰਜ ਸਹਿਬਾਨ ਬਤੌਰ ਦਾਸ ਜ਼ਿਲ੍ਹਾ ਪ੍ਰਧਾਨ ਔਰ ਸਾਡੇ ਸਾਰੇ ਸੀਨੀਅਰ ਮਜੈਲ ਸਾਹਿਬ ਵਾਲਾ ਸਾਹਿਬ ਜੂ ਤੇ ਸਾਰੇ ਜੇ ਬੱਬੇ ਵਾਲੀ ਸਾਹਿਬ ਨੂੰ ਅਸੀਂ ਕੋਈ ਸ਼ਹਿਰ ਦੀ ਮੀਟਿੰਗ ਸ਼ਾਇਦ ਉਹਨਾਂ ਦਾ ਕੋਈ ਮੁੱਦਾ ਹੋਵੇਗਾ ਔਰ ਮੈਂ ਸਮਝਣਾ ਕਿ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਗੁਰਦਾਸਪੁਰ ਬਿਲਕੁਲ ਇਕਜੋਟਿਆ ਕੋਈ ਸਾਡੇ ਵਿੱਚ ਤੇੜਨੀ ਆ ਇੱਕ ਦੂਜੇ ਦੇ ਹਲਕਿਆਂ ਦੇ ਵਿੱਚ ਵੀ ਅਸੀਂ ਜਿਹੜਾ ਵਾ ਪਾਰਟੀ ਨੂੰ ਤਕੜਾ ਕਰਨ ਵਾਸਤੇ ਕੰਮ ਪਹਿਲਾਂ ਵੀ ਕਰਦੇ ਰਹੇ ਅੱਗੇ ਵੀ ਕਰਨਾ ਆ ਔਰ ਸਾਡੀ ਅੱਜ ਦੀ ਜਿਹੜੀ ਮੁੱਖ ਮਕਸਦ ਮੀਟਿੰਗ ਦਾ ਆਇਆ ਹੋਈ ਆ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਗਵਾਹੀ ਦੇ ਵਿੱਚ ਜਿਹੜਾ ਸਮੁੱਚਾ ਜ਼ਿਲ੍ਹਾ ਗੁਰਦਾਸਪੁਰ ਉਹਨਾਂ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਦਾ ਔਰ ਉਹਨਾਂ ਦੀ ਪ੍ਰਧਾਨਗੀ ਚ ਜਿੱਦਾਂ ਪਹਿਲਾਂ ਕੰਮ ਕਰਦਾ ਅੱਗੇ ਕਰਦਾ ਰਹੇਗਾ। ਤੜੇ ਬੰਦੀ ਕਿਉਂ ਬੰਦੀ ਵੀ ਕਰਦੀ ਕੀ ਇਹਦਾ? ਤੜੇ ਬੰਦੀ ਜਿਹੜੀ ਆ ਉਹ ਕੋਈ 2-4 ਬੰਦਿਆਂ ਦਾ ਕੋਈ ਨਿੱਜੀ ਸਵਾਰਥ ਹੋ ਸਕਦਾ ਕੋਈ ਮੌਕਾ ਪਰਸਤੀ ਹੋ ਸਕਦੀ ਆ ਜਿਹੜੀ ਮੈਂ ਸਮਝਣਾ ਕਿ 90-95 92% ਲੋਕ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਲ ਚਤਾਨਵਾਗ ਅੱਜ ਵੀ ਖੜੇ ਆ ਹਲਕਾ ਇੰਚਾਰਜ ਸਾਹਿਬਾਨ ਵਰਕਿੰਗ ਕਮੇਟੀ ਦੇ ਮੈਂਬਰ ਸਾਰੇ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਦੀ ਤੁਸੀਂ ਮੀਡੀਆ 'ਚ ਪਿਛਲੇ ਦਿਨੀ ਖਬਰਾਂ ਵੇਖੀਆਂ ਸਾਰਿਆਂ ਨੇ ਜਿਹੜਾ ਉਹ ਪਾਰਟੀ ਪ੍ਰਧਾਨ ਦੀ ਗਵਾਹੀ ਦੇ ਵਿੱਚ ਕੰਮ ਕਰਨ ਦਾ ਵਿਸ਼ਵਾਸ ਪ੍ਰਗਟ ਕੀਤਾ ਲੱਗਦਾ ਕਿ ਕਿਸੇ ਦੇ ਕਹਿ ਦੇ ਦਬਾਅ ਦੇ ਹੇਠ ਕੰਮ ਕਰ ਰਿਹਾ ਜਿਵੇਂ ਕੰਮ ਕਰ ਰਹੇ ਹੋ ਹੋ ਸਕਦਾ ਏਜੰਸੀਆਂ ਹਮੇਸ਼ਾ ਹੀ ਜਿਹੜਾ ਪੰਜਾਬ ਦੀ ਖੇਤਰੀ ਪਾਰਟੀ ਆ ਤੁਸੀਂ ਬਾਹਰ ਮਹਾਰਾਸ਼ਟਰ 'ਚ ਦੂਜੀਆਂ ਵੇਖਿਆ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਹਮੇਸ਼ਾ ਹੀ ਸਰਕਾਰਾਂ ਤੇ ਜਿਹੜੀਆਂ ਏਜੰਸੀਆਂ ਹੁੰਦੀਆਂ ਹੱਥ ਕੰਡੇ ਵਰਤਦੀਆਂ ਕਿਉਂਕਿ ਜੇ ਖੇਤਰੀ ਪਾਰਟੀ ਜਿਹੜੀ ਆ ਉਹਨੇ ਸਿਰਫ ਪੰਜਾਬ ਦੇ ਹਕਾਂ ਇਤਾਂ ਦੀ ਗੱਲ ਕਰਨੀ ਆ ਔਰ ਜਿਹੜੀਆਂ ਇਹ ਉਤਲੀਆਂ ਪਾਰਟੀਆਂ ਹੁੰਦੀਆਂ ਉਹਨਾਂ ਨੇ ਇਹ ਜਿਹੜੇ ਇਕੱਲੇ ਪੰਜਾਬ ਵਾਸਤੇ ਜੇ ਕੋ ਲੜਦਾ ਵਾ ਤੇ ਸ਼ਰੋਮਣੀ ਅਕਾਲੀ ਦਲ ਲੜਦਾ ਵਾ ਮੈਂ ਸਮਝਦਾ ਸਾਡੇ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਕੋ ਚਾਲ ਵੀ ਹੋ ਸਕਦੀ ਹੈ ਮਜੀਠਾ ਸਾਹਿਬ ਉਹਦਾ ਕੋ ਰਜੇਵਾ ਪਹਿਲੋ ਹੀ ਉਹ ਇਸ ਪ੍ਰੋਗਰਾਮ ਤੋਂ ਗਏ ਹੀ ਗਏ ਮਜੀਠਾ ਸਾਹਿਬ ਵੀ ਰਾਤ ਦਿਨ ਮੱਝ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਰਿਹਾ ਔਰ ਉਹਨਾਂ ਦਾ ਜਿਹੜਾ ਹਲਕਾ 12000 ਤੇ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਮੈਂ ਸਮਝਦਾ ਕਿ ਸਾਡਾ ਜਿਹੜਾ ਇਹ ਸਾਰਾ ਕੇਡਰ ਆ ਮਜੀਠਾ ਸਾਹਿਬ ਦੀ ਤੇ ਬਾਲ ਸਾਹਿਬ ਦੀ ਗਵਾਹੀ ਦੇ ਵਿੱਚ ਰਾਤ ਦਿਨ ਕੰਮ ਕਰ ਰਿਹਾ ਸਰ ਸਾਹਿਬ ਅਸੀਂ ਜਿੰਮੇਵਾਰੀ ਕੌਣ ਲਏਗਾ 10000 ਹੋਈ ਲੋਕ ਸਭਾ ਤੇ ਵਿਧਾਨ ਸਭਾ ਜਿੰਨੀ ਭਾਰੀ ਹਾਰ ਹੋਈ ਜਿੰਮੇਵਾਰੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਤੇ ਨਹੀਂ ਮੈਂ ਸਮਝਦਾ ਲਈ ਜਾਂਦੀ ਪਾਰਟੀ ਪ੍ਰਧਾਨ ਸਾਹਿਬ ਨੇ ਚੰਗਾ ਰੋਲ ਅਦਾ ਕੀਤਾ ਵਾ 5 ਮਹੀਨੇ ਪੰਜਾਬ ਬਚਾਓ ਯਾਤਰਾ ਕੀਤੀ ਆ ਵੇਖੋ ਐਡੀ ਗਰਮੀ ਚ ਇੱਕ ਬੰਦਾ ਗੱਡੀ ਦੀ ਛੱਤ ਤੇ ਬੈ ਕੇ ਪੰਜਾਬ ਬਚਾਓ ਯਾਤਰਾ ਕਰ ਰਿਹਾ ਔਰ ਮੈਂ ਸਮਝਦਾ ਕਿ ਸਾਡੇ ਜ਼ਿਲ੍ਹਾ ਪ੍ਰਧਾਨਾਂ ਦੀ ਸਾਡੇ ਅਲਕਨ ਚਾਰਸਾਬਾਨਾਂ ਦੀ ਉਹ ਸਾਰਿਆਂ ਦੀ ਜਿਹੜੀ ਆ ਇਹ ਜ਼ਿੰਮੇਵਾਰੀ ਹੈ ਕਿ ਅੱਗੇ ਤੋਂ ਤਗੜੇ ਹੋ ਕੇ ਹੋਰ ਕੰਮ ਕਰੀਏ ਤੇ ਕਾਲੀ ਦਲ ਤਗੜਾ ਹੋ ਜਾਏਗਾ ਬੀਜੇਪੀ ਦੇ ਪ੍ਰਧਾਨ ਜਿਹੜੇ ਵਾਲੀ ਲਈ ਕਿ ਮੈਂ ਸਰੀਪਾ ਦਿਨਾਂ ਦੇ ਮੇਰੀ ਹਾਲ ਹੋਈ ਜਾਂ ਤੇ ਇਹ ਇੱਧਰ ਦੇ ਪਾਸੇ ਜਿਹੜਾ ਆ ਇਹ ਪ੍ਰਧਾਨ ਸਾਹਿਬ ਨੇ ਇੱਕ ਵਾਰੀ ਨਹੀਂ ਵਰਕਿੰਗ ਕਮੇਟੀ ਚ ਹਲਕਾਂ ਚਾਰ ਸਹਬਾਨਾਂ ਦੀ ਮੀਟਿੰਗ 'ਚ ਔਰ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ 'ਚ ਕਿਹਾ ਕਿ ਜੇ ਮੈਨੂੰ ਤੁਹਾਨੂੰ ਕੋਈ ਜਵਾਬਦਾਦ ਤੇ ਮੈਂ ਪ੍ਰਧਾਨਗੀ ਛੱਡਣ ਲਈ ਤਿਆਰ ਆ ਪਰ ਜਦੋਂ ਥੱਲੇ ਜਥੇਬੰਦੀ ਕਹਿ ਰਹੀ ਆ ਕਿ ਨਹੀਂ ਤੀ ਤੁਹਾਡੀ ਪ੍ਰਧਾਨਗੀ 'ਚ ਕੰਮ ਕਰਨਾ ਫੇਰ ਮੈਂ ਸਮਝਣਾ ਕਿ ਪ੍ਰਧਾਨ ਸਾਹਿਬ ਦਾ ਇੱਥੇ ਕੋਈ ਕਸੂਰ ਨਹੀਂ ਆ ਅੱਜ ਅਕਾਲੀ ਦਲ ਨੂੰ ਚਲਾਉਣ ਵਾਸਤੇ ਸਾਢੇ 7 ਸਾਲ ਹੋ ਗਏ ਸਰਕਾਰ ਤੋਂ ਬਾਅਦ ਬੜੀ ਵੱਡੀ ਫਾਈਨੈਂਸ਼ੀਅਲ ਤੌਰ ਤੇ ਔਰ ਸਾਡੇ ਵਰਕਰ ਸਹਬਾਨਾਂ ਨੂੰ ਲਾਮਬੰਦ ਕਰਨ ਵਾਸਤੇ ਰਾਤ ਦਿਨ ਇੱਕ ਕਰਨ ਦੀ ਲੋੜ ਆ ਜੋ ਅਸੀਂ ਅੱਜ ਸਮਝਨੇ ਆ ਕਿ ਪਾਰਟੀ ਪ੍ਰਧਾਨ ਸੁਖਵੀਰ ਸਿੰਘ ਬਾਦਲ ਤੋਂ ਇਲਾਵਾ ਕੋਈ ਨਹੀਂ ਕਰ ਸਕਦਾ ਲੱਗਦਾ ਹੁਣ ਸਮਝੌਤਾ ਹੋਵੇਗਾ ਦੁਬਾਰਾ ਨਾਲ ਲੱਗ ਜਾ ਬਾਦਲ ਸਾਹਿਬ ਉਹਨਾਂ ਦਾ ਸਮਝੌਤਾ ਅੱਜ ਵੀ ਆ ਅਸੀਂ ਉਹਨਾਂ ਨੂੰ ਕਦੋਂ ਕਹਿ ਰਹੇ ਆ ਗੱਲ ਤੇ ਸਿਰਫ ਇੰਨੀ ਆ ਕਿ ਬੀਜੇਪੀ ਦੀ ਜਾਂ ਕੋਈ ਏਜੰਸੀਆਂ ਦੀ ਚਾਲ ਦੇ ਵਿੱਚ ਆਉਣ ਦੀ ਲੋੜ ਨਹੀਂ ਭਰਾਵਾਂ ਭਰਾਵਾਂ ਦਾ ਵੀ ਕੋਈ ਟਕਰਾਅ ਹੋ ਸਕਦਾ ਅਸੀਂ ਅੱਜ ਵੀ ਇਕੱਠੇ ਆ ਔਰ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਬਹਿ ਕੇ ਇੱਕ ਪਲੇਟਫਾਰਮ ਤੇ ਕੋਰ ਕਮੇਟੀ ਚ ਜਾਂ ਕੋਈ ਸੀਨੀਅਰ ਲੀਡਰਸ਼ਿਪ ਵਾਲਾਂ ਦੀ ਮੀਟਿੰਗ ਚ ਜਿਹੜਾ ਵਾ ਕੋਈ ਗਿਲਾ ਸ਼ਿਕਵਾ ਜੇ ਹੈ ਤੇ ਮਟਾਇਆ ਜਾਊਗਾ ਜੇਕਰ ਨਹੀਂ ਸਾਹਿਬ ਦੀ ਫਾਦੀ ਫਿਰ ਬਾਹਰ ਦਾ ਰਸਤਾ ਖੜਾ ਜਾਊਗਾ ਵੇਖੋ ਜੀ ਬਾਹਰ ਦਾ ਰਸਤਾ ਜਦੋਂ ਬਾਹਰ ਹੀ ਹੁੰਦਾ ਆ ਹੁਣ ਵੇਖੋ ਕਾਲੀ ਦਲ ਦਾ ਜਿਹੜਾ ਇੱਕ ਬੰਦੇ ਬਹੁਤ ਵੱਡਾ ਹਿੱਸਾ ਇੱਕ ਪਾਸੇ ਆ ਔਰ ਇੱਕ ਦੋ ਚਾਰ ਬੰਦੇ ਜਿਹੜੇ ਆ ਉਹਨਾਂ ਨਾਲੇ ਕਾਲੀ ਦਲ ਕਦੀ ਪੇ ਲੋ ਕਮਜ਼ੋਰ ਨਹੀਂ ਹੋਇਆ ਨਾ ਹੁਣ ਹੋਣਾ ਉਹਨੇ ਲਾਨ ਕੀਤਾ ਕਿ ਬਸਪਾ ਦਾ ਸਮਰਥਨ ਕਰਕੇ ਜਗਤ ਦੇ ਵਿੱਚ ਵੇਖੋ ਜੀ ਬਸਪਾ ਸਾਡੇ ਨਾਲ ਸਮਝੌਤਾ ਰਿਹਾ ਅਸੀਂ ਪਿਛਲੀਆਂ ਇਲੈਕਸ਼ਨਾਂ ਵੀ ਵੇਖੋ ਤੁਸੀਂ ਜਾ ਕੇ ਕਰਤਾਰਪੁਰ ਜਲੰਧਰ ਵਾਲੀ ਜਿਹੜੀ ਚੋਣਾਂ ਲੜੀ ਆ ਔਰ ਲੋਕਾਂ ਲੋਕ ਸਭਾ ਦੇ ਵਿੱਚ ਹੋ ਸਕਦਾ ਕੋਈ ਮਾੜਾ ਮੋਟਾ ਉਹਨਾਂ ਨੂੰ ਆਪਣੇ ਪਲੇਟਫਾਰਮ ਤੇ ਕੰਮ ਕਰਨ ਦੀ ਲੋੜ ਹੋਵੇ ਸਾਨੂੰ ਆਪਣੇ ਤੇ ਹੋਵੇ ਹੁਣ ਜਿਹੜਾ ਪਾਰਟੀ ਪ੍ਰਧਾਨ ਸਾਹਿਬ ਨੇ ਜੋ ਫੈਸਲਾ ਕੀਤਾ ਉੱਥੇ ਵੀ ਇਹੀ ਚੱਲੇ ਆ ਜਾ ਕੇ ਉਹਦਾ ਜਿਹੜੀ ਕੈਂਡੀਡੇਟ ਦੀ ਮਤਤ ਕਰਾਂਗੇ ਮੈਨੂੰ ਲੱਗਦਾ ਕਿ ਕੋਈ ਨਾ ਕੋਈ ਗਲਤੀ ਨੇ ਹੈ ਕਿ ਜਿਹੜੀ ਲੋਕ ਜਿਹੜੀਆਂ ਵੋਟ ਜਿਹੜੀਆਂ ਨਹੀਂ ਪਾ ਰਹੇ ਵੇਖੋ ਜੀ ਗਲਤੀ ਜਿਹੜੀ ਆ ਮੈਂ ਤੁਹਾਨੂੰ ਪਹਿਲਾਂ ਕਿਹਾ ਗਲਤੀ ਕੋਈ ਨਹੀਂ ਆ ਅਹੀਂ ਜਿਹੜੇ ਆ ਇਸ ਵੇਲੇ ਸਾਡੇ ਜੋ ਅਸੀਂ ਸਮਝਨੇ ਆ ਕਿ ਪੰਜਾਬ ਦੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਬਹੁਤ ਵੱਡੀਆਂ ਸ਼ਕਤੀਆਂ ਕੰਮ ਕਰ ਰਹੀਆਂ ਪੰਜਾਬ ਦੇ ਜਿਹੜੇ ਹਕਾਇਤਾਂ ਆ ਲਈ ਗੱਲ ਕਰਨੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਕਰਨੀਆਂ ਮੈਂ ਸਮਝਣਾ ਕਿ ਇਹਨਾਂ ਜਿਹੜੀਆਂ ਸ਼ਕਤੀਆਂ ਤੋਂ ਬਚਨ ਦੀ ਲੋੜ ਆ ਬਾਕੀ ਕੋਈ ਨਹੀਂ